ਦੋਸਤੋ, ਇਸ ਵੇਲੇ ਦੀ ਵੱਡੀ ਖਬਰ ਜਿਹੜੀ ਹੈ ਜੁੜੀ ਹੋਈ ਹੈ ਜੀ ਸਿੱਧੂ ਮੂਸੇਵਾਲੇ ਦੇ ਕਤਲ ਦੇ ਨਾਲ। ਦਰਅਸਲ ਅੰਕਿਤ ਸਿਰਸਾ ਨਾਮ ਦੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਉਧਰ ਜੇ ਗੱਲ ਕਰੀਏ ਸਚਿਨ ਚੌਧਰੀ ਜਿਹੜਾ ਮੁੰਡਾ ਏ, ਦੋ ਜਾਣੇ ਗ੍ਰਿਫਤਾਰ ਕੀਤੇ ਗਏ ਨੇ ਦਿੱਲੀ ਦੀ ਸਪੈਸ਼ਲ ਸੈੱਲ ਦੇ ਵੱਲੋਂ, ਜਿੱਥੇ ਕਿ ਕਸ਼ਮੀਰੀ ਗੇਟ ਦੇ ਕੋਲੋਂ ਇਹਨਾਂ ਨੂੰ ਦਿੱਲੀ ਦੀ ਪੁਲਿਸ ਨੇ ਹਿਰਾਸਤ ਵਿੱਚ ਲਿਆ ਹੈ। ਤੇ ਦਰਅਸਲ 19 ਸਾਲਾਂ ਦਾ ਇਹ ਨੌਜਵਾਨ ਅੰਕਿਤ ਸਿਰਸਾ, ਜਿਹਨੇ ਕਿ ਸਿੱਧੂ ਦੇ ਕਤਲ ਤੋਂ ਕਿ ਕੇਵਲ ਕੁਝ ਦਿਨ ਪਹਿਲਾਂ ਹੀ ਲਾਰੈਂਸ ਗੈਂਗ ਨੂੰ ਜੁਆਇਨ ਕੀਤਾ ਸੀ ਤੇ ਉਸ ਤੋਂ ਬਾਅਦ ਕੁਝ ਫੋਟੋਆਂ ਵੀ ਇਸ ਦੀਆਂ ਵਾਇਰਲ ਹੋ ਰਹੀਆਂ ਨੇ। ਫੋਟੋਆਂ ਦੇ ਵਿੱਚ ਦੋ ਹਥਿਆਰ ਜਿਹੜੇ ਨੇ, ਪਿਸਟਲ ਇਹਨੇ ਹੱਥਾਂ ਵਿੱਚ ਚੁੱਕੇ ਹੋਏ ਨੇ ਤੇ ਦੂਸਰੀ ਜਿਹੜੀ ਤਸਵੀਰ ਹੈ ਨੀਚੇ ਦਿਖ ਰਹੀ ਹੈ, ਜਿਹਦੇ ਵਿੱਚ ਗੋਲੀਆਂ ਦੇ ਨਾਲ ਸਿੱਧੂ ਮੂਸੇਵਾਲਾ ਲਿਖਿਆ ਹੋਇਆ ਹੈ ਤੇ ਇਹ ਪੋਸਟ ਸਿੱਧੂ ਦੇ ਕਤਲ ਤੋਂ ਐਨ 3 ਦਿਨ ਪਹਿਲਾਂ ਦੀ ਦੱਸੀ ਜਾ ਰਹੀ ਹੈ। ਹੁਣ ਜਿੱਥੇ ਕਿ ਇਹ ਪੋਸਟ ਵਾਇਰਲ ਹੋਈ ਸੀ, ਇਹ ਸਵਾਲ ਸੀ ਕਿ ਇਹ ਸਿੱਧੂ ਮੂਸੇਵਾਲਾ ਲਿਖਿਆ ਹੋਇਆ ਹੈ, ਕਿਤੇ ਨਾ ਕਿਤੇ ਵੱਡੀ ਘਟਨਾ ਨੂੰ ਅੰਜਾਮ ਦੇਣ ਦੇ ਲਈ ਇਹ ਲੋਕ ਤਿਆਰ ਨੇ, ਪਰ ਫਿਰ ਵੀ ਕਿਸੇ ਨੇ ਕੁਝ ਵੀ ਸੋਚਿਆ ਨਾ। ਫਿਲਹਾਲ ਜਿਵੇਂ ਕਿ ਅੰਕਿਤ ਸਿਰਸਾ ਜਿਹੜਾ ਇਹ ਸਿਰਸਾ ਸ਼ਹਿਰ ਦਾ ਰਹਿਣ ਵਾਲਾ ਹੈ ਤੇ ਇਧਰੋਂ ਜਿਹੜਾ ਸਚਿਨ ਚੌਧਰੀ ਹੈ ਹਰਿਆਣਾ ਦਾ ਰਹਿਣ ਵਾਲਾ ਹੈ। ਤੇ ਉੱਥੇ ਜੇ ਗੱਲ ਕਰੀਏ ਕਿ ਇਹ ਲੋਕ ਜਿਹੜੇ ਨੇ ਸਿੱਧੂ ਮੂਸੇਵਾਲੇ ਨੂੰ ਮਾਰਨ ਦੇ ਲਈ ਟਾਰਗੇਟ ਕੀਤਾ ਹੋਇਆ ਸੀ ਸਿੱਧੂ ਮੂਸੇਵਾਲੇ ਨੂੰ, ਤੇ ਅੰਕਿਤ ਸਿਰਸਾ 19 ਸਾਲਾਂ ਦਾ ਮੰਨਿਆ ਜਾ ਰਿਹਾ ਹੈ ਤੇ ਸਿੱਧੂ ਮੂਸੇਵਾਲਾ ਪਹਿਲਾ ਟਾਰਗੇਟ ਸੀ, ਪਹਿਲਾ ਕਤਲ ਸੀ ਜੋ ਇਸ ਨੌਜਵਾਨ ਨੇ ਕੀਤਾ ਹੈ। ਤੇ ਜਿਵੇਂ ਅੰਕਿਤ ਸਿਰਸਾ ਪਹਿਲਾਂ ਵੀ ਤੁਹਾਨੂੰ ਦੱਸ ਚੁੱਕੇ ਹਾਂ ਕਿ ਉਹ ਸ਼ਖਸ ਹੈ ਜਿਸ ਨੇ ਸਿੱਧੂ ਮੂਸੇਵਾਲੇ ਨੂੰ ਬਿਲਕੁਲ ਨੇੜਿਓਂ ਗੋਲੀ ਮਾਰੀ ਹੈ ਤੇ ਇਸ ਨੇ ਗੋਲੀ ਮਾਰ ਕੇ ਆਪਣਾ ਕੰਮ ਕੀਤਾ ਤੇ ਸਭ ਤੋਂ ਪਹਿਲਾਂ ਗੋਲਡੀ ਬਰਾੜ ਨੂੰ ਵੀ ਇਸੇ ਨੇ ਹੀ ਮੈਸੇਜ ਕੀਤਾ ਸੀ ਕਿ ਕੰਮ ਹੋ ਚੁੱਕਿਆ ਹੈ, ਕੰਮ ਬਣ ਚੁੱਕਿਆ ਹੈ। ਤੇ ਉਸ ਤੋਂ ਬਾਅਦ ਜਿਹੜੀ ਗੱਲਬਾਤ ਹੈ ਸਾਰੀ ਸਾਹਮਣੇ ਆਉਂਦੀ ਹੈ ਤੇ ਜਿਸ ਤਰ੍ਹਾਂ ਲਗਾਤਾਰ ਕੁਝ ਹੋਰ ਵੀ ਗੱਲਾਂ ਇਸ ਕੇਸ ਦੇ ਨਾਲ ਜੁੜੀਆਂ ਹੋਈਆਂ ਨੇ। ਅੰਕਿਤ ਸਿਰਸਾ ਨੌਜਵਾਨ ਜਿਹੜਾ ਹੈ ਉਹਨੇ ਸਭ ਤੋਂ ਪਹਿਲਾਂ ਗੋਲੀ ਮਾਰੀ ਤੇ ਗੋਲੀ ਮਾਰਨ ਤੋਂ ਬਾਅਦ ਆਪਣਾ ਕੰਮ ਕੀਤਾ ਤੇ ਜਿਸ ਤੋਂ ਬਾਅਦ ਜਿਵੇਂ ਜਗਰੂਪ ਰੂਪਾ ਹੋ ਗਿਆ, ਪ੍ਰਿਆਵਰਤ ਫੌਜੀ, ਕਸ਼ਿਸ਼, ਇਹ ਸਾਰਿਆਂ ਨੇ ਸਭ ਫਿਰ ਬਾਅਦ ਦੇ ਵਿੱਚ ਫਾਇਰਿੰਗ ਸ਼ੁਰੂ ਕੀਤੀ ਸੀ। ਇਹਨਾਂ ਨੇ ਬਾਅਦ ਵਿੱਚ ਫਾਇਰਿੰਗ ਕਰਕੇ ਸਿੱਧੂ ਨੂੰ ਫੋਕਸ ਕੀਤਾ ਤੇ ਜਿਨ੍ਹਾਂ ਨੇ ਸਭ ਤੋਂ ਜ਼ਿਆਦਾ ਗੋਲੀਆਂ ਸਿੱਧੂ ਦੇ ਉੱਪਰ ਦਾਗੀਆਂ ਨੇ। ਤੇ ਜਿਸ ਤਰ੍ਹਾਂ ਕਿ 18-19 ਸਾਲ ਦਾ ਇਹ ਨੌਜਵਾਨ ਅੱਜ ਗ੍ਰਿਫਤਾਰ ਹੋ ਚੁੱਕਿਆ ਹੈ ਤੇ ਪੁਲਿਸ ਨੂੰ ਕੁਝ ਹੋਰ ਵੀ ਖੁਲਾਸੇ ਕਰਕੇ ਦੇ ਰਿਹਾ ਹੈ। ਇੱਕ ਵੀਡੀਓ ਜਿਹੜੀ ਹੈ ਸਾਹਮਣੇ ਆ ਰਹੀ ਹੈ ਜਿਹਦੇ ਵਿੱਚ ਕੁਝ ਇਹਨਾਂ ਤੋਂ ਮੋਬਾਈਲ ਫੋਨ ਬਰਾਮਦ ਕੀਤੇ ਗਏ ਨੇ। ਉਹਦੇ ਵਿੱਚ ਇੱਕ ਵੀਡੀਓ ਹੈ ਜਿਹਦੇ ਵਿੱਚ ਸਿੱਧੂ ਦਾ ਕਤਲ ਕਰਨ ਤੋਂ ਬਾਅਦ ਇਹ ਲੋਕ ਗੱਡੀ ਦੇ ਵਿੱਚ ਸਵਾਰ ਹੋ ਕੇ ਜਾ ਰਹੇ ਨੇ, ਜਿਸ ਦੇ ਵਿੱਚ ਪ੍ਰਿਆਵਰਤ ਫੌਜੀ ਵੀ ਦਿਖ ਰਿਹਾ ਹੈ ਤੇ ਇਹ ਨੌਜਵਾਨ ਵੀ ਹੈ। ਸਾਫ਼-ਸਾਫ਼ ਇਹਦੇ ਚਿਹਰੇ ਜਿਹੜੇ ਨੇ ਉਹ ਸਾਹਮਣੇ ਆ ਚੁੱਕੇ ਨੇ ਤੇ ਇਹ ਲੋਕ ਜਿਹੜੇ ਨੇ ਆਪਣੇ ਹੱਥਾਂ ਦੇ ਵਿੱਚ ਹਥਿਆਰ ਲੈ ਕੇ ਲਹਿਰਾਉਂਦੇ ਨਜ਼ਰ ਆ ਰਹੇ ਨੇ ਤੇ ਇੱਕ ਪੰਜਾਬੀ ਗਾਣਾ ਲਾ ਕੇ ਗੈਂਗਸਟਰਵਾਦ ਦਾ ਤੇ ਉਹਦੇ ਤੇ ਨੱਚ ਵੀ ਰਹੇ ਨੇ ਤੇ ਗੱਡੀ ਦੇ ਵਿੱਚ ਪੂਰੀ ਮਸਤੀ ਕਰਦੇ ਹੋਏ ਜਾ ਰਹੇ ਦਿਖ ਰਹੇ ਨੇ। ਤੇ ਉੱਥੇ ਹੀ ਗੱਲ ਕਰੀਏ ਕਿ ਇਹ ਵੀਡੀਓ ਜਿਹੜੀ ਹੈ ਐਨ ਸਿੱਧੂ ਮੂਸੇਵਾਲੇ ਦੇ ਕਤਲ ਤੋਂ ਕੁਝ ਮਿੰਟ ਬਾਅਦ ਦੀ ਦੱਸੀ ਜਾ ਰਹੀ ਹੈ ਤੇ ਇਹ ਵੀਡੀਓ ਦੇ ਵਿੱਚ ਜਿਹੜੇ ਨੌਜਵਾਨ ਨੇ ਉਹੀ ਨੇ ਜਿਨ੍ਹਾਂ ਨੇ ਸਿੱਧੂ ਦਾ ਕਤਲ ਕੀਤਾ ਤੇ ਜਿਹੜੇ ਸਿੱਧੂ ਮੂਸੇਵਾਲੇ ਨੂੰ ਮਾਰ ਕੇ ਉੱਥੋਂ ਮੌਕਾ ਹੀ ਵਾਰਦਾਤ ਤੋਂ ਫਰਾਰ ਹੋ ਗਏ ਸੀ। ਫਿਲਹਾਲ ਜਿਵੇਂ ਕਿ ਸਿੱਧੂ ਦੇ ਕਤਲ ਦੀਆਂ ਕੁਝ ਹੋਰ ਵੀ ਗੁੱਥੀਆਂ ਜਿਹੜੀਆਂ ਸੁਲਝ ਸਕਦੀਆਂ ਨੇ, ਗੱਲਾਂ ਬਾਤਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ ਤੇ ਉਸ ਨੂੰ ਵੇਖ ਕੇ ਇੰਜ ਲੱਗਦਾ ਹੈ ਕਿ ਸਿੱਧੂ ਕਤਲ ਕੇਸ ਦੇ ਵਿੱਚ ਕੁਝ ਹੋਰ ਲੋਕ ਵੀ ਇਨਵੋਲਵ ਨੇ ਜਿਨ੍ਹਾਂ ਨੂੰ ਫੜਿਆ ਜਾ ਸਕਦਾ ਹੈ। ਦੂਜੇ ਪਾਸੇ ਜੇ ਗੱਲ ਕੀਤੀ ਜਾਵੇ ਕਿ ਦਿੱਲੀ ਦੀ ਸਪੈਸ਼ਲ ਸੈੱਲ ਨੇ ਤਿੰਨ ਬੰਦਿਆਂ ਨੂੰ ਗ੍ਰਿਫਤਾਰ ਕਰ ਲਿਆ, ਇੱਕ ਤੇ ਅੰਕਿਤ ਸਿਰਸਾ ਤੇ ਦੂਸਰਾ ਪ੍ਰਿਆਵਰਤ ਫੌਜੀ ਤੇ ਕਸ਼ਿਸ਼ ਨਾਮ ਦਾ ਵਿਅਕਤੀ ਗ੍ਰਿਫਤਾਰ ਹੋ ਚੁੱਕਿਆ ਹੈ ਤੇ ਉਧਰ ਸਚਨ ਚੌਧਰੀ ਦੇ ਨਾਲ ਨਾਲ ਜਿਵੇਂ ਹੋਰ ਵੀ ਲੋਕਾਂ ਨੂੰ ਗ੍ਰਿਫਤਾਰ ਕੀਤਾ ਜਾ ਸਕਦਾ ਹੈ ਇਸ ਕੇਸ ਦੇ ਵਿੱਚ। ਤਾਂ ਦਿੱਲੀ ਪੁਲਿਸ ਦੇ ਵੱਲੋਂ ਖੁਲਾਸਾ ਕੀਤਾ ਗਿਆ ਹੈ ਕਿ 6 Shooter ਸੀ, ਜਿਨ੍ਹਾਂ ਦੇ ਵਿੱਚੋਂ 3 ਸ਼ੂਟਰਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ 3 Shooter ਹਜੇ ਵੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਦੱਸੇ ਜਾ ਰਹੇ ਨੇ ਤੇ ਪੁਲਿਸ ਦਾ ਭਰੋਸਾ ਹੈ ਕਿ ਜਲਦੀ ਉਹਨਾਂ ਨੂੰ ਵੀ ਫੜ ਲਿਆ ਜਾਏਗਾ। ਤੇ ਦੂਜੇ ਪਾਸੇ ਜਿਵੇਂ ਹੁਣ ਪੰਜਾਬ ਪੁਲਿਸ ਆਪਣੇ ਵੱਲੋਂ ਤਾਂ ਲਗਾਤਾਰ ਹੱਥ ਪੈਰ ਮਾਰ ਰਹੀ ਹੈ, ਪਰ ਕੁਝ ਵੀ ਹੱਥ ਨਹੀਂ ਲੱਗ ਰਿਹਾ, ਜਿੱਥੇ ਕਿ ਪੰਜਾਬ ਸਰਕਾਰ ਦਾ ਤੇ ਪੰਜਾਬ ਪ੍ਰਸ਼ਾਸਨ, ਪੰਜਾਬ ਪੁਲਿਸ ਜਿਹੜੀ ਹੈ ਫੇਲੀਅਰ ਨਜ਼ਰ ਆ ਰਹੀ ਹੈ। ਤੇ ਉੱਥੇ ਹੀ ਇੱਕ ਗੱਲ ਜਿਹੜੀ ਹੈ ਇਹ ਵੀ ਨਾਲ ਜੁੜ ਜਾਂਦੀ ਹੈ ਕਿ ਇਹ ਲੋਕ ਨਾ ਕਾਮਯਾਬ ਰਹੇ ਨੇ ਸਿੱਧੂ ਮੂਸੇਵਾਲੇ ਦੇ ਕਾਤਲਾਂ ਨੂੰ ਫੜਨ ਦੇ ਵਿੱਚ, ਇਹ ਲੋਕ ਬਿਲਕੁਲ ਫੇਲੀਅਰ ਰਹੇ ਨੇ। ਇਹਨਾਂ ਦਾ ਬਿਲਕੁਲ ਵੀ ਮਤਲਬ ਕਿ ਇੰਟਰਸਟ ਨਹੀਂ ਹੈ ਤੇ ਜਾਂ ਫਿਰ ਫੜਨਾ ਨਹੀਂ ਚਾਹੁੰਦੇ ਤੇ ਜਾਂ ਫਿਰ ਉੱਪਰੋਂ ਦਬਾਅ ਹੈ, ਇਹਦੇ ਬਾਰੇ ਕੁਝ ਵੀ ਕਿਹਾ ਨਹੀਂ ਜਾ ਸਕਦਾ। ਪਰ ਲੋਕਾਂ ਨੇ ਜਿਹੜੇ ਆਪਣੇ ਸਵਾਲ ਨੇ ਉਹ ਸਵਾਲ ਇਹਨਾਂ ਤੇ ਦਾਗ ਦਿੱਤੇ ਨੇ। ਦਰਅਸਲ ਇਹ ਲੋਕ ਉਹੀ ਨੇ ਜਿਨ੍ਹਾਂ ਦੇ ਉੱਪਰ ਤੇ ਮਤਲਬ ਕਿ ਕਹਿਣ ਲੱਗੇ ਜਿਨ੍ਹਾਂ ਦੇ ਉੱਪਰ ਇਲਜ਼ਾਮ ਲਾਏ ਨੇ ਲੋਕਾਂ ਨੇ, ਤੇ ਇਲਜ਼ਾਮ ਜਿਹੜੇ ਨੇ ਅਜਿਹੇ ਲੱਗੇ ਨੇ ਜਿਹੜੇ ਕਿ ਪੰਜਾਬ ਪੁਲਿਸ ਦੇ ਉੱਪਰ ਨੇ ਤੇ ਜਿਨ੍ਹਾਂ ਨੇ ਸਿੱਧੂ ਮੂਸੇਵਾਲੇ ਦੇ ਕਾਤਲਾਂ ਨੂੰ ਫੜਨ ਦੇ ਵਿੱਚ ਹਜੇ ਤੱਕ ਢਿੱਲ ਰੱਖੀ ਹੋਈ ਹੈ ਤੇ ਇਹ ਲੋਕ ਫੜਨ ਦੇ ਵਿੱਚ ਨਾ ਕਾਮਯਾਬ ਰਹੇ ਨੇ ਸਿੱਧੂ ਦੇ ਕਾਤਲਾਂ ਨੂੰ। ਉਧਰ ਦੂਜੇ ਪਾਸੇ ਜੇ ਗੱਲ ਕਰੀਏ ਸਿੱਧੂ ਮੂਸੇਵਾਲੇ ਕਤਲ ਕੇਸ ਦੇ ਵਿੱਚ ਅੰਕਿਤ ਸਿਰਸਾ ਜਿਹੜਾ Shooter ਹੈ, ਉਹੀ ਜਿਹੜਾ ਦੱਸਿਆ ਜਾ ਰਿਹਾ ਹੈ ਕਿ ਜਿਹਨੇ ਸਭ ਤੋਂ ਪਹਿਲਾਂ ਗੋਲੀ ਮਾਰੀ ਸੀ। ਪ੍ਰਿਆਵਰਤ ਫੌਜੀ ਦੇ ਨਾਲ ਇਹ ਗੱਡੀ ਦੇ ਵਿੱਚ ਉਸ ਦਿਨ ਮੌਜੂਦ ਸੀ ਤੇ ਫੌਜੀ ਅਤੇ ਅੰਕਿਤ ਇਕੱਠੇ ਭੱਜੇ ਸੀ। ਦਿੱਲੀ ਪੁਲਿਸ ਦੇ ਸਪੈਸ਼ਲ ਸੈੱਲ ਨੇ ਟੀਮ ਨੇ ਭਾਵੇਂ ਵੱਡੀ ਸਫਲਤਾ ਹਾਸਲ ਕਰ ਲਈ ਹੈ, ਕਿਉਂਕਿ ਸਿੱਧੂ ਦੇ ਕਤਲ ਦੇ ਵਿੱਚ 6 Shooter ਸਾਹਮਣੇ ਆਏ ਨੇ ਤੇ ਜਿਨ੍ਹਾਂ ਦੇ ਵਿੱਚੋਂ 3 ਦੀ ਗ੍ਰਿਫਤਾਰੀ ਪਹਿਲਾਂ ਹੀ ਹੋ ਚੁੱਕੀ ਹੈ। ਸਿੱਧੂ ਕਤਲ ਮਾਮਲੇ ਦੇ ਵਿੱਚ ਪੁਲਿਸ ਨੂੰ ਵੱਡੀ ਸਫਲਤਾ ਤਾਂ ਮਿਲ ਚੁੱਕੀ ਹੈ, ਸਪੈਸ਼ਲ ਸੈੱਲ ਨੇ ਇਹਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਹੈ। ਅੰਕਿਤ ਸਿਰਸਾ ਦੇ ਕੋਲੋਂ ਪੁੱਛਗਿੱਛ ਜਿਹੜੀ ਹੈ ਲਗਾਤਾਰ ਕੀਤੀ ਜਾ ਰਹੀ ਹੈ। ਦਿੱਲੀ ਪੁਲਿਸ ਆਪਣੇ ਵੱਲੋਂ ਕੋਸ਼ਿਸ਼ ਕਰ ਰਹੀ ਹੈ ਇਸ ਕੇਸ ਨੂੰ ਸੁਲਝਾਉਣ ਦੇ ਲਈ। ਜਿਸ ਤਰ੍ਹਾਂ ਕਿ ਕਿਹਾ ਜਾ ਰਿਹਾ ਕਿ ਕੇਂਦਰ ਸਰਕਾਰ ਨੂੰ ਚਿੱਠੀ ਲਿਖੀ ਗਈ ਹੈ ਜੀ ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਦੇ ਵੱਲੋਂ, ਤੇ ਉਸ ਚਿੱਠੀ ਦਾ ਅਸਰ ਦੱਸਿਆ ਜਾ ਰਿਹਾ ਹੈ ਤੇ ਅਸਲ ਕਾਰਨ ਕੀ ਨੇ ਇਹ ਤਾਂ ਕੁਝ ਵੀ ਕਿਹਾ ਨਹੀਂ ਜਾ ਸਕਦਾ। ਜਿਸ ਤਰ੍ਹਾਂ ਕਿ ਦਿੱਲੀ ਪੁਲਿਸ ਇਸ ਕੇਸ ਦੇ ਵਿੱਚ ਇੰਟਰਸਟ ਦਿਖਾ ਰਹੀ ਹੈ, ਕੁਝ ਲੋਕਾਂ ਦਾ ਮੰਨਣਾ ਹੈ ਕਿ ਪੰਜਾਬ ਪੁਲਿਸ ਨੂੰ ਦਿਖਾਉਣ ਦੇ ਲਈ ਦਿੱਲੀ ਪੁਲਿਸ ਆਪਣੇ ਵੱਲੋਂ ਕੋਸ਼ਿਸ਼ ਕਰ ਰਹੀ ਹੈ। ਲਗਾਤਾਰ ਕੋਸ਼ਿਸ਼ਾਂ ਜਾਰੀ ਨੇ ਕਿ ਸਿੱਧੂ ਦੇ ਕਾਤਲਾਂ ਨੂੰ ਜਲਦੀ ਤੋਂ ਜਲਦੀ ਫੜ ਲਿਆ ਜਾਵੇ। ਫਿਲਹਾਲ ਕੁਝ ਵੀ ਇਸ ਬਾਰੇ ਜਿਵੇਂ ਨਵਾਂ ਅਪਡੇਟ ਹੈ ਉਹ ਨਿਕਲ ਕੇ ਸਾਹਮਣੇ ਆਉਣਾ ਅਜੇ ਵੀ ਬਾਕੀ ਦੱਸਿਆ ਜਾ ਰਿਹਾ ਹੈ। 6 ਵਿੱਚੋਂ ਫੌਜੀ ਅਤੇ ਅੰਕਿਤ ਮੁੱਖ ਸ਼ੂਟਰ ਦੱਸੇ ਜਾ ਰਹੇ ਨੇ। ਇੱਕ ਸ਼ੂਟਰਾਂ ਅਨੁਸਾਰ ਉਹ ਬਲੈਰੋ ਗੱਡੀ ਦੇ ਵਿੱਚ ਮੌਜੂਦ ਸੀ, ਜਿਸ ਨੂੰ ਕਸ਼ਿਸ਼ ਨਾਮ ਦਾ ਵਿਅਕਤੀ ਚਲਾ ਰਿਹਾ ਸੀ। ਉਸ ਦੀ ਬਲੈਰੋ ਨੇ ਮੂਸੇਵਾਲੇ ਦੀ ਕਾਰ ਨੂੰ ਟੱਕਰ ਮਾਰੀ ਅਤੇ ਉਸ ਤੋਂ ਬਾਅਦ ਸਾਰਿਆਂ ਨੇ ਫਾਇਰਿੰਗ ਜਿਹੜੀ ਸੀ ਸ਼ੁਰੂ ਕਰ ਦਿੱਤੀ ਸੀ। ਪਰ ਸਭ ਤੋਂ ਖੌਫਨਾਕ ਤਰੀਕੇ ਨਾਲ ਫੌਜੀ ਅਤੇ ਅੰਕਿਤ ਨੇ ਮੂਸੇਵਾਲੇ ਤੇ ਗੋਲੀਆਂ ਚਲਾ ਦਿੱਤੀਆਂ ਸੀ, ਜਿਸ ਤੋਂ ਬਾਅਦ ਸਿੱਧੂ ਦੀ ਹੱਤਿਆ ਜਿਹੜੀ ਸੀ ਉਹ ਹੋ ਚੁੱਕੀ ਸੀ। ਭਾਵ ਜਿਵੇਂ ਕਿ ਕਿਹਾ ਜਾ ਰਿਹਾ ਹੈ ਕਿ ਸਿੱਧੂ ਦੇ ਮੱਥੇ ਵਿੱਚ ਗੋਲੀ ਮਾਰੀ ਗਈ ਤੇ ਉਹ ਦੱਸਿਆ ਜਾ ਰਿਹਾ ਕਿ ਅੰਕਿਤ ਨਾਮ ਦੇ ਮੁੰਡੇ ਨੇ, ਜਿਹੜਾ ਅੰਕਿਤ ਸਿਰਸਾ, ਇਸ ਨੇ ਹੀ ਗੋਲੀ ਚਲਾਈ ਸੀ। ਸਿੱਧੂ ਦੇ ਮੱਥੇ ਵਿੱਚ ਗੋਲੀ ਦਾ ਨਿਸ਼ਾਨ ਇਸ ਮੁੰਡੇ ਦੀ ਬੰਦੂਕ ਵਿੱਚੋਂ ਨਿਕਲੀ ਹੋਈ ਗੋਲੀ ਦਾ ਏ ਤੇ ਉੱਥੇ ਹੀ ਸਿੱਧੂ ਦੇ ਉੱਪਰ ਲਗਾਤਾਰ ਫਾਇਰਿੰਗ ਜਿਹੜੀ ਸੀ ਇਹਨਾਂ ਨੇ ਪ੍ਰਿਆਵਰਤ ਫੌਜੀ ਤੇ ਉਧਰੋਂ ਕਸ਼ਿਸ਼ ਨਾਮ ਦੇ ਵਿਅਕਤੀ, ਇਹਨਾਂ ਤਿੰਨਾਂ ਜਾਣਿਆਂ ਨੇ ਸਭ ਤੋਂ ਵੱਧ ਗੋਲੀਆਂ ਮਾਰੀਆਂ, ਜਿਨ੍ਹਾਂ ਨੇ ਸਿੱਧੂ ਦੀ ਹੱਤਿਆ ਦੇ ਵਿੱਚ ਅਹਿਮ ਯੋਗਦਾਨ ਪਾਇਆ ਤੇ ਸਭ ਤੋਂ ਜ਼ਿਆਦਾ ਨਸ਼ੇ ਦੇ ਵਿੱਚ ਟੁੰਨ ਇਹ ਲੋਕ ਦੱਸੇ ਜਾ ਰਹੇ ਸੀ, ਜਿਨ੍ਹਾਂ ਨੇ ਸਿੱਧੂ ਦੇ ਉੱਪਰ ਤਾਬੜਤੋੜ ਫਾਇਰਿੰਗ ਕੀਤੀ ਹੈ। ਫਿਲਹਾਲ ਇਹਨਾਂ ਤੋਂ ਪੁੱਛਗਿੱਛ ਦੇ ਮਾਮਲੇ ਦੇ ਵਿੱਚ ਹੋਰ ਕੀ ਕੁਝ ਸਾਹਮਣੇ ਆ ਸਕਦਾ ਹੈ ਇਹ ਤੇ ਸਮਾਂ ਹੀ ਦੱਸੇਗਾ ਤੇ ਜਲਦੀ ਹੀ ਪੁਲਿਸ ਇਸ ਦੇ ਵਿੱਚ ਆਪਣੀ ਇੰਟਰੋਲਮੈਂਟ ਦੱਸੇਗੀ ਤੇ ਇਸ ਦੇ ਵਿੱਚ ਨਵੀਂ ਅਪਡੇਟ ਕੀ ਮਿਲੀ ਹੈ ਜਲਦੀ ਹੀ ਸਾਂਝੀ ਕਰ ਦਿੱਤੀ ਜਾਊਗੀ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਜੀ।